ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhagti Shakti TV Punjabi channel ਤੇ ਆਪ ਸਰਬੱਤ ਸੰਗਤ ਦਾ ਸਵਾਗਤ ਹੈ। ਜਿਵੇਂ ਕਿ ਇਸ ਚੈਨਲ ਦੇ ਨਾਲ ਜੁੜੀ ਹੋਈ ਸੰਗਤ ਇਸ ਗੱਲ ਤੋਂ ਪਹਿਲਾਂ ਤੋਂ ਹੀ ਜਾਣੂ ਹੈ ਕਿ ਇਸ ਚੈਨਲ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਉਚਾਰਨ, ਗੁਰਬਾਣੀ ਦੀ ਸੰਥਿਆ ਦੇ ਨਾਲ ਸੰਬੰਧਿਤ ਵੀਡੀਓਜ਼ ਅਪਲੋਡ ਕਰ ਰਹੇ ਹਾਂ। ਬਹੁਤ ਸਾਰੀਆਂ ਸੰਗਤਾਂ ਨੇ ਪਹਿਲੀਆਂ ਜਿਹੜੀਆਂ ਦੋ ਵੀਡੀਓ ਅਸੀਂ ਅਪਲੋਡ ਕੀਤੀਆਂ ਹਨ, ਉਹਨਾਂ ਨੂੰ ਬਹੁਤ ਪਿਆਰ ਦਿੱਤਾ ਹੈ। ਉਮੀਦ ਹੈ ਸਾਡਾ ਜਿਹੜਾ ਕੰਮ ਹੈ ਉਹ ਸੰਗਤ ਨੂੰ ਪਸੰਦ ਆ ਰਿਹਾ ਹੈ ਤੇ ਇਸ ਵੀਡੀਓ ਨੂੰ ਵੀ ਆਪ ਜੀ ਉਸੇ ਤਰ੍ਹਾਂ ਹੀ ਪਿਆਰ ਅਤੇ ਸਤਿਕਾਰ ਦਿਓਗੇ। ਸਾਧ ਸੰਗਤ, ਕਈ ਵੀਰਾਂ ਦਾ ਇਹ ਸਵਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਸਾਡੇ ਲਈ ਕਿਉਂ ਜ਼ਰੂਰੀ ਹੈ। ਆਓ ਆਪਾਂ ਇਹਦੇ ਨਾਲ ਸੰਬੰਧਿਤ ਕੁਝ ਵਿਚਾਰ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਂਝੇ ਕਰਨ ਦਾ ਯਤਨ ਕਰੀਏ। ਦਰਅਸਲ ਗੱਲ ਇਹ ਹੈ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੇ ਇਨਸਾਨ ਨੂੰ ਇੱਕ ਬਹੁਤ ਵੱਡੀ ਨਿਆਮਤ ਦਿੱਤੀ ਹੈ। ਸਾਡੇ ਇਸ ਮਨੁੱਖਾ ਸਰੀਰ ਨੂੰ ਵਾਹਿਗੁਰੂ ਪਰਮਾਤਮਾ ਜੀ ਨੇ ਸਿਰਜਿਆ, ਬਣਾਇਆ, ਇਹਨੂੰ ਅਲੱਗ-ਅਲੱਗ ਤਰ੍ਹਾਂ ਦੇ ਅੰਗ ਦਿੱਤੇ ਜਿਨ੍ਹਾਂ ਦਾ ਵੱਖਰਾ ਵੱਖਰਾ ਕਾਰਜ ਹੈ। ਅੱਖਾਂ ਦੇ ਨਾਲ ਅਸੀਂ ਵੇਖਦੇ ਹਾਂ, ਕੰਨਾਂ ਦੇ ਨਾਲ ਅਸੀਂ ਸੁਣਨ ਦਾ ਕਾਰਜ ਕਰਦੇ ਹਾਂ, ਪੈਰ ਸਾਡੇ ਚੱਲਣ ਦੇ ਕੰਮ ਆਉਂਦੇ ਨੇ, ਹੱਥ ਜਿਨ੍ਹਾਂ ਦੇ ਨਾਲ ਅਸੀਂ ਸੇਵਾ ਕਰਦੇ ਹਾਂ, ਕੰਮ ਧੰਦਾ ਕਰਦੇ ਹਾਂ। ਇਸੇ ਤਰ੍ਹਾਂ ਵਾਹਿਗੁਰੂ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇੱਕ ਇੰਦਰਾ ਦਿੱਤਾ ਹੈ ਜਿਹਨੂੰ ਅਸੀਂ ਜ਼ੁਬਾਨ ਕਹਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਇਹਦੇ ਲਈ ਸ਼ਬਦ ਰਸਨਾ ਵੀ ਆਇਆ ਹੈ ਤੇ ਗੁਰਬਾਣੀ ਵਿੱਚ ਸ਼ਬਦ ਮਹਾਰਾਜ ਜੀ ਨੇ ਜਿਹਬਾ ਵੀ ਵਰਤਿਆ ਹੈ। ਗਿਆਨ ਇੰਦਰੇ ਤੇ ਕਰਮ ਇੰਦਰੇ ਦੋਨਾਂ ਦੇ ਵਿੱਚ ਹੀ ਜ਼ੁਬਾਨ ਸ਼ਾਮਲ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਇਨਸਾਨ ਦੇ ਉੱਪਰ ਕਿ ਉਸ ਪਰਮਾਤਮਾ ਨੇ ਸਿਰਫ ਮਨੁੱਖ ਨੂੰ ਜ਼ੁਬਾਨ ਹੀ ਨਹੀਂ ਦਿੱਤੀ, ਬਲਕਿ ਇਸ ਜ਼ੁਬਾਨ ਨੂੰ ਸ਼ਬਦ ਬੋਲਣ ਦੀ ਵੀ ਤਾਕਤ ਦਿੱਤੀ ਹੈ। ਤੁਸੀਂ ਵੇਖੋ, ਵਾਹਿਗੁਰੂ ਦੀ ਸਾਜੀ ਇਸ ਕਾਇਨਾਤ ਵਿੱਚ ਕਿੰਨੇ ਜੀਵ ਜੰਤੂ ਨੇ। ਇਹਦੇ ਵਿੱਚ ਨਿੱਕੀ ਕੀੜੀ ਤੋਂ ਲੈ ਕੇ ਵਿਸ਼ਾਲ ਹਾਥੀ ਤੱਕ ਜਾਨਵਰ ਮੌਜੂਦ ਨੇ। ਇਹਦੇ ਵਿੱਚ ਪੇੜ ਪੌਦੇ ਸ਼ਾਮਲ ਨੇ, ਪੰਛੀ ਸ਼ਾਮਲ ਨੇ। ਕਿੰਨੇ ਜੀਵ ਨੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਜ਼ੁਬਾਨ ਹੈ ਪਰ ਮਨੁੱਖ ਦੀ ਤਰ੍ਹਾਂ ਸ਼ਬਦ ਨਹੀਂ ਬੋਲ ਸਕਦੇ। ਪਰਮਾਤਮਾ ਨੇ ਮਨੁੱਖ ਦੇ ਉੱਪਰ ਕਿਰਪਾ ਕੀਤੀ, ਇਸ ਨੂੰ ਜ਼ੁਬਾਨ ਦੇਣ ਦੇ ਨਾਲ-ਨਾਲ ਸ਼ਬਦ ਬੋਲਣ ਦੀ ਤਾਕਤ ਵੀ ਦਿੱਤੀ ਹੈ। ਜਦੋਂ ਤੋਂ ਇਨਸਾਨ ਨੇ ਇਸ ਧਰਤੀ ਤੇ ਜਨਮ ਲੈਣ ਤੋਂ ਬਾਅਦ ਹੋਸ਼ ਸੰਭਾਲੀ, ਮਨੁੱਖ ਨੇ ਆਪਣੇ ਹਾਵ ਭਾਵ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਨਾ ਸ਼ੁਰੂ ਕੀਤਾ। ਇਨਸਾਨ ਆਪਣੀਆਂ ਭਾਵਨਾਵਾਂ ਨੂੰ ਜਿਨ੍ਹਾਂ ਸ਼ਬਦਾਂ ਦੇ ਰਾਹੀਂ ਪ੍ਰਗਟ ਕਰਦਾ ਹੈ, ਉਹਨਾਂ ਬੋਲੇ ਜਾਣ ਵਾਲੇ ਸ਼ਬਦਾਂ ਨੂੰ ਹੀ ਅਸੀਂ ਬੋਲੀ ਕਹਿੰਦੇ ਹਾਂ ਜਾਂ ਸ਼ਬਦ ਭਾਸ਼ਾ ਵਰਤਿਆ ਜਾਂਦਾ ਹੈ। ਭਾਸ਼ਾ ਅਤੇ ਬੋਲੀ ਇਹ ਦੋਨੋਂ ਹੀ ਸਮਾਨ ਅਰਥਕ ਸ਼ਬਦ ਨੇ।
ਸੌਖੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤੇ ਮਨੁੱਖ ਆਪਣੇ ਹਾਵ ਭਾਵ ਨੂੰ ਪ੍ਰਗਟ ਕਰਨ ਵਾਸਤੇ, ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਵਾਸਤੇ ਜਿਨ੍ਹਾਂ ਸ਼ਬਦਾਂ ਦੀ ਵਰਤੋਂ ਕਰਦਾ ਹੈ, ਉਹਨਾਂ ਸ਼ਬਦਾਂ ਨੂੰ ਆਪਾਂ ਬੋਲੀ ਕਹਿੰਦੇ ਹਾਂ। ਵਿਦਵਾਨਾਂ ਦਾ ਮੰਨਣਾ ਹੈ ਕਿ ਇਸ ਧਰਤੀ ਦੇ ਉੱਪਰ, ਜਿਸ ਧਰਤੀ ਤੇ ਅਸੀਂ ਵਸ ਰਹੇ ਹਾਂ, ਤਕਰੀਬਨ 5000 ਤੋਂ ਵੱਧ ਭਾਸ਼ਾਵਾਂ ਜਿਹੜੀਆਂ ਨੇ ਉਹ ਬੋਲੀਆਂ ਜਾਂਦੀਆਂ ਨੇ। ਅਲੱਗ-ਅਲੱਗ ਭਾਸ਼ਾਵਾਂ, ਜਿਵੇਂ ਆਪਾਂ ਪੰਜਾਬ ਵਿੱਚ ਰਹਿ ਰਹੇ ਹਾਂ, ਸਾਡੀ ਮਾਤ ਭਾਸ਼ਾ ਪੰਜਾਬੀ ਹੈ। ਇਸੇ ਤਰ੍ਹਾਂ ਕੋਈ ਗੁਜਰਾਤ ਦੇ ਇਲਾਕੇ ਵਿੱਚ ਰਹਿ ਰਿਹਾ ਤੇ ਗੁਜਰਾਤੀ ਉਹਦੀ ਮਾਤ ਭਾਸ਼ਾ ਹੈ। ਬੰਗਾਲ ਵਿੱਚ ਰਹਿਣ ਵਾਲੇ ਬੰਗਾਲੀ ਬੋਲਦੇ ਨੇ। ਦੂਜੇ ਦੇਸ਼ਾਂ ਦੀ ਗੱਲ ਕਰੀਏ, ਜਾਪਾਨ ਵਿੱਚ ਰਹਿਣ ਵਾਲਿਆਂ ਦੀ ਜਾਪਾਨੀਜ਼ ਆਪਣੀ ਭਾਸ਼ਾ ਹੈ, ਚਾਈਨਾ ਵਿੱਚ ਰਹਿਣ ਵਾਲੇ ਚਾਈਨੀਜ਼ ਬੋਲਦੇ ਨੇ। ਸੋ ਇਸ ਤਰ੍ਹਾਂ ਕੁੱਲ ਮਿਲਾ ਕੇ 5000 ਤੋਂ ਵੱਧ ਭਾਸ਼ਾਵਾਂ ਇਸ ਸੰਸਾਰ ਦੇ ਵਿੱਚ ਮੌਜੂਦ ਨੇ। ਇਸ ਤੋਂ ਥੋੜਾ ਜਿਹਾ ਆਪਾਂ ਅੱਗੇ ਤੁਰੀਏ, ਸਮਾਂ ਪਾ ਕੇ, ਕਿਉਂਕਿ ਪਹਿਲਾਂ ਤਾਂ ਇਨਸਾਨ ਨੇ ਸਿਰਫ ਬੋਲਣਾ ਸਿੱਖਿਆ, ਆਪਣੇ ਹਾਵ ਭਾਵ ਨੂੰ ਪ੍ਰਗਟ ਕਰਨਾ ਸਿੱਖਿਆ, ਸ਼ਬਦਾਂ ਦੇ ਰਾਹੀਂ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਮਨੁੱਖ ਬਿਆਨ ਕਰਨ ਲੱਗ ਪਿਆ। ਪਰ ਫਿਰ ਸਮਾਂ ਆਇਆ ਕਿ ਜੋ ਉਹ ਆਪਣੀ ਜ਼ੁਬਾਨ ਤੋਂ ਬੋਲ ਰਿਹਾ ਸੀ, ਉਸ ਜ਼ੁਬਾਨ ਤੋਂ ਬੋਲੇ ਹੋਏ ਸ਼ਬਦਾਂ ਨੂੰ ਲਿਖਤ ਦਾ ਰੂਪ ਦਿੱਤਾ ਜਾਵੇ। ਜਦੋਂ ਕਿਸੇ ਭਾਸ਼ਾ ਨੂੰ, ਕਿਸੇ ਬੋਲੀ ਨੂੰ ਲਿਖਿਆ ਜਾਂਦਾ ਹੈ, ਸਾਧ ਸੰਗਤ, ਉਸ ਵੇਲੇ ਜਿਨ੍ਹਾਂ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ, ਜਿਨ੍ਹਾਂ ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨੂੰ ਲਿਪੀ ਕਿਹਾ ਜਾਂਦਾ ਹੈ। ਭਾਵ ਕਿ ਜਿਨ੍ਹਾਂ ਸ਼ਬਦਾਂ ਦੇ ਵਿੱਚ ਉਸ ਭਾਸ਼ਾ ਨੂੰ, ਉਸ ਬੋਲੀ ਨੂੰ ਲਿਖਿਆ ਜਾਂਦਾ ਹੈ, ਉਸ ਨੂੰ ਉਸ ਭਾਸ਼ਾ ਦੀ ਲਿਪੀ ਕਿਹਾ ਜਾਂਦਾ ਹੈ। ਜਿਵੇਂ ਕਿ ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ, ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ। ਇਸੇ ਤਰ੍ਹਾਂ ਪੰਜਾਬੀ ਭਾਸ਼ਾ ਨੂੰ ਲਿਖਣ ਵਾਸਤੇ ਜਿਨ੍ਹਾਂ ਅੱਖਰਾਂ ਦੀ ਵਰਤੋਂ ਗੁਰੂ ਸਾਹਿਬ ਨੇ ਕੀਤੀ, ਉਸ ਨੂੰ ਗੁਰਮੁਖੀ ਲਿਪੀ ਕਿਹਾ ਜਾਂਦਾ ਹੈ। ਸਰੋਤੇ ਜਾਣਦੇ ਹੀ ਹੋਣਗੇ ਕਿ ਪੰਜਾਬੀ ਨੂੰ ਲਿਖਣ ਵਾਸਤੇ ਵੈਸੇ ਦੋ ਲਿਪੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਆਪਾਂ ਗੁਰਮੁਖੀ ਲਿਪੀ ਦੀ ਵਰਤੋਂ ਕਰਦੇ ਹਾਂ। ਪਾਕਿਸਤਾਨ ਦੇ ਵਿੱਚ ਜੋ ਲਹਿੰਦਾ ਪੰਜਾਬ ਹੈ, ਉਧਰ ਉਹ ਸ਼ਾਹਮੁਖੀ ਲਿਪੀ ਵਰਤਦੇ ਨੇ। ਗੁਰਮੁਖੀ ਲਿਪੀ ਬਾਰੇ ਜੋ ਵਿਦਵਾਨਾਂ ਨੇ ਖੋਜ ਕੀਤੀ, ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੂਸਰੇ ਸਤਿਗੁਰੂ ਜੀ ਨੇ ਅੱਜ ਦੀ ਜੋ ਗੁਰਮੁਖੀ ਲਿਪੀ ਹੈ, ਇਹਦੇ ਰੂਪ ਨੂੰ ਸਵਾਰਿਆ, ਇਹਦੇ ਰੂਪ ਨੂੰ ਸ਼ਿੰਗਾਰਿਆ ਹੈ। ਉਂਝ ਪੰਜਾਬੀ ਭਾਸ਼ਾ ਤਾਂ ਬਹੁਤ ਪੁਰਾਣੀ ਹੈ। ਬਾਬਾ ਫਰੀਦ ਸਾਹਿਬ ਕਿਧਰੇ 12ਵੀਂ ਸਦੀ ਦੇ ਵਿੱਚ ਹੋਏ ਨੇ। ਅਸੀਂ ਉਹਨਾਂ ਦੀ ਬਾਣੀ ਪੜ੍ਹਦੇ ਹਾਂ ਤੇ ਉਹਨਾਂ ਨੇ ਠੇਠ ਪੰਜਾਬੀ ਦੇ ਸ਼ਬਦਾਂ ਦੀ ਵਰਤੋਂ ਕੀਤੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬਾਨ ਜੀ ਨੇ ਵੀ ਠੇਠ ਪੰਜਾਬੀ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਉਚਾਰਨ ਕੀਤੀਆਂ ਨੇ ਐਨ ਬਿਲਕੁਲ ਠੇਠ ਪੰਜਾਬੀ ਦੇ ਵਿੱਚ। ਸੋ ਪੰਜਾਬੀ ਭਾਸ਼ਾ ਬਹੁਤ ਪੁਰਾਣੀ ਹੈ, ਪਰ ਜਿਹੜੀ ਲਿਪੀ ਹੈ, ਇਹ ਸਮੇਂ ਦੇ ਨਾਲ ਇਹਦੇ ਵਿੱਚ ਥੋੜੀ ਥੋੜੀ ਤਬਦੀਲੀ ਆਉਂਦੀ ਰਹੀ।
ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੂਸਰੇ ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਕਿ ਇਸ ਦੇ ਸਰੂਪ ਨੂੰ ਸਵਾਰਿਆ ਤੇ ਜੋ ਅੱਜ ਵਾਲਾ ਆਪਾਂ 35 ਅੱਖਰੀ ਦਾ ਰੂਪ ਵੇਖਦੇ ਹਾਂ, ਊੜੇ ਐੜੇ ਦਾ ਰੂਪ ਦੇਖਦੇ ਹਾਂ, ਇਹ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਲਿਪੀ ਨੂੰ ਤਿਆਰ ਕੀਤਾ ਹੈ। ਜਦ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਜੀ ਦੀ ਸੰਪਾਦਨਾ ਕੀਤੀ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਣ ਵਾਸਤੇ ਵੀ ਗੁਰਮੁਖੀ ਲਿਪੀ ਦੀ ਚੋਣ ਕੀਤੀ। ਹਾਲਾਂਕਿ ਬਹੁਤ ਸਾਰੀਆਂ ਹੋਰ ਵੀ ਉਸ ਵੇਲੇ ਲਿਖਤਾਂ ਮੌਜੂਦ ਨੇ, ਦੂਸਰੇ ਧਰਮਾਂ ਦੇ ਗ੍ਰੰਥ ਆਪਾਂ ਵੇਖੀਏ ਤੇ ਜ਼ਿਆਦਾਤਰ ਸਾਨੂੰ ਸੰਸਕ੍ਰਿਤ ਭਾਸ਼ਾ ਦੇ ਵਿੱਚੋਂ ਮਿਲਦੇ ਨੇ। ਸੰਸਕ੍ਰਿਤ ਭਾਸ਼ਾ ਜਿਹੜੀ ਕਿ ਆਮ ਲੋਕਾਂ ਦੇ ਵਿੱਚ ਬੋਲੀ ਨਹੀਂ ਸੀ ਜਾ ਰਹੀ, ਜਿਸ ਕਾਰਨ ਕਰਕੇ ਉਸ ਭਾਸ਼ਾ ਦੇ ਲਿਖੇ ਹੋਏ ਜਿਹੜੇ ਗ੍ਰੰਥ ਨੇ ਉਹ ਆਮ ਲੋਕਾਂ ਦੀ ਪਹੁੰਚ ਤੋਂ ਵੀ ਦੂਰ ਸਨ। ਤੇ ਗੁਰੂ ਪਾਤਸ਼ਾਹ ਜੀ ਦੀ ਇਹ ਵਿਚਾਰ ਹੈ ਕਿ ਧਰਮ ਗ੍ਰੰਥ ਗੁਰਬਾਣੀ ਉਸ ਭਾਸ਼ਾ ਦੇ ਵਿੱਚ ਲਿਖੀ ਜਾਏ ਜਿਸ ਭਾਸ਼ਾ ਦੇ ਵਿੱਚ ਆਮ ਲੋਕ ਆਸਾਨੀ ਦੇ ਨਾਲ ਉਸ ਨੂੰ ਪੜ੍ਹ ਸਕਦੇ ਹੋਣ। ਹੁਣ ਧਿਆਨ ਦੇਣਾ, ਆਪਾਂ ਇੱਥੋਂ ਵਿਚਾਰ ਦੀ ਸ਼ੁਰੂਆਤ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਸੰਥਿਆ ਆਖਰ ਅਸੀਂ ਕਰਨੀ ਕਿਉਂ ਹੈ? ਗੁਰਬਾਣੀ ਨੂੰ ਪੜ੍ਹਨ ਵਾਸਤੇ ਅਸੀਂ ਉਹਦੀ ਸੰਥਿਆ ਕਿਉਂ ਲੈਣੀ ਹੈ, ਅਸੀਂ ਧਿਆਨ ਕਿਉਂ ਦੇਣਾ ਸ਼ਬਦਾਂ ਦੇ ਉਚਾਰਨ ਵਾਲੇ ਪਾਸੇ? ਉਹਦਾ ਕਾਰਨ ਇਹ ਹੈ ਕਿ ਜਿਨ੍ਹਾਂ ਸਮਿਆਂ ਦੇ ਵਿੱਚ ਮਹਾਰਾਜ ਸਤਿਗੁਰੂ ਜੀ ਨੇ ਇਸ ਬਾਣੀ ਨੂੰ ਉਚਾਰਨ ਕੀਤਾ, ਉਸ ਵਕਤ ਦੀ ਪੰਜਾਬੀ ਵਿੱਚ ਤੇ ਹੁਣ ਦੇ ਸਮੇਂ ਦੀ ਪੰਜਾਬੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਦੂਸਰੀ ਗੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਸਿਰਫ ਤੇ ਸਿਰਫ ਗੁਰੂ ਸਾਹਿਬ ਜੀ ਨੇ ਪੰਜਾਬੀ ਦੇ ਹੀ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ। ਮਹਾਰਾਜ ਜੀ ਨੂੰ ਬਹੁਤ ਸਾਰੇ ਲੋਕ ਦੂਜੀਆਂ ਭਾਸ਼ਾਵਾਂ ਬੋਲਣ ਵਾਲੇ ਤੇ ਸਮਝਣ ਵਾਲੇ ਵੀ ਮਿਲਦੇ ਰਹੇ। ਮਿਸਾਲ ਵਜੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 4 ਉਦਾਸੀਆਂ ਕੀਤੀਆਂ। ਗੁਰੂ ਸਾਹਿਬ ਉਹਨਾਂ ਚੌਂ ਉਦਾਸੀਆਂ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਤੱਕ ਉਹਨਾਂ ਨੇ ਭ੍ਰਮਣ ਕੀਤਾ, ਬਲਕਿ ਮਹਾਰਾਜ ਦੂਜਿਆਂ ਦੇਸ਼ਾਂ ਦੇ ਵਿੱਚ ਵੀ ਗਏ। ਇਹਦਾ ਮਤਲਬ ਸਤਿਗੁਰੂ ਜੀ ਨੂੰ ਅਲੱਗ-ਅਲੱਗ ਬੋਲੀਆਂ ਬੋਲਣ ਵਾਲੇ ਲੋਕ, ਅਲੱਗ-ਅਲੱਗ ਭਾਸ਼ਾਵਾਂ ਬੋਲਣ ਵਾਲੇ ਲੋਕ ਮਿਲਦੇ ਰਹੇ। ਮਹਾਰਾਜ ਜੀ ਨੂੰ ਬੜੇ ਥਾਵਾਂ ਤੇ ਕਾਜ਼ੀ ਲੋਕ ਮਿਲੇ, ਮੁੱਲਾ ਲੋਕ ਮਿਲੇ। ਉਹਨਾਂ ਦੀ ਭਾਸ਼ਾ ਫਾਰਸੀ ਸੀ, ਅਰਬੀ ਭਾਸ਼ਾ ਵਿੱਚ ਜਾਂ ਫਾਰਸੀ ਵਿੱਚ ਉਹ ਗੱਲ ਕਰਦੇ ਸਨ। ਜਿਸ ਕਾਰਨ ਕਰਕੇ ਸਤਿਗੁਰੂ ਜੀ ਨੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਨਾਲ ਚਰਚਾ ਕਰਦਿਆਂ ਗੁਰੂ ਸਾਹਿਬ ਨੇ ਬਾਣੀ ਉਚਾਰਨ ਕੀਤੀ ਤੇ ਮਹਾਰਾਜ ਜੀ ਨੇ ਅਰਬੀ ਭਾਸ਼ਾ ਦੇ ਵਿੱਚ ਬਾਣੀ ਉਚਾਰੀ। ਬਹੁਤ ਸਾਰੇ ਸ਼ਬਦ ਫਾਰਸੀ ਭਾਸ਼ਾ ਦੇ ਗੁਰੂ ਸਾਹਿਬ ਜੀ ਨੇ ਵਰਤੇ ਤਾਂ ਬਾਣੀ ਦੇ ਵਿੱਚ ਅਰਬੀ ਤੇ ਫਾਰਸੀ ਦੇ ਸ਼ਬਦ ਵੀ ਆ ਗਏ। ਇਸੇ ਤਰੀਕੇ ਦੇ ਨਾਲ ਜਦੋਂ ਸਤਿਗੁਰੂ ਦੀ ਮੁਲਾਕਾਤ ਕਿਸੇ ਬ੍ਰਾਹਮਣ ਦੇ ਨਾਲ ਹੋਈ, ਕਿਸੇ ਪੰਡਤ ਦੇ ਨਾਲ ਹੋਈ, ਤੇ ਪੰਡਤ ਲੋਕ ਜਾਣਦੇ ਸਨ ਸੰਸਕ੍ਰਿਤ ਭਾਸ਼ਾ। ਉਹਨਾਂ ਦੇ ਨਾਲ ਜਦੋਂ ਗੁਰੂ ਸਾਹਿਬ ਜੀ ਨੇ ਚਰਚਾ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਉਣ ਲਈ, ਉਹਨਾਂ ਨੂੰ ਸਿੱਖਿਆ ਦੇਣ ਲਈ ਸੰਸਕ੍ਰਿਤ ਭਾਸ਼ਾ ਦੇ ਵਿੱਚ ਬਾਣੀ ਉਚਾਰਨ ਕੀਤੀ।
ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੋਰ ਬੜੇ ਸਾਰੇ ਲੋਕ ਮਿਲੇ ਤੇ ਉਹਨਾਂ ਦੀਆਂ ਭਾਸ਼ਾਵਾਂ ਦੇ ਵਿੱਚ ਗੁਰੂ ਸਾਹਿਬ ਨੇ ਗੱਲ ਕੀਤੀ, ਜਿਸ ਤਰ੍ਹਾਂ ਦੇ ਵੀ ਲੋਕ ਮਿਲਦੇ ਰਹੇ। ਜਦੋਂ ਜੋਗੀਆਂ ਦੇ ਨਾਲ ਚਰਚਾ ਹੋਈ ਤੇ ਜੋਗੀ ਜਿਨ੍ਹਾਂ ਜਿਨ੍ਹਾਂ ਸ਼ਬਦਾਂ ਨੂੰ ਸਮਝਦੇ ਸਨ, ਉਹਨਾਂ ਸ਼ਬਦਾਂ ਵਿੱਚ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਨਾਲ ਗੱਲ ਕੀਤੀ। ਸੋ ਕਹਿਣ ਤੋਂ ਮੁਰਾਦ ਜਦੋਂ ਦੂਜੀਆਂ ਭਾਸ਼ਾਵਾਂ ਦੇ ਸ਼ਬਦ ਇੱਥੇ ਆਏ ਤੇ ਫਿਰ ਉਹਨਾਂ ਨੂੰ ਸਮਝਣ ਵਾਸਤੇ ਸਾਨੂੰ ਖਾਸ ਉਦਮ ਦੀ ਲੋੜ ਪਏਗੀ। ਮਿਸਾਲ ਵਜੋਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਹੁਣ ਇਹਦੀ ਸੰਥਿਆ ਸਾਨੂੰ ਲੈਣੀ ਪਏਗੀ ਤਾਂ ਸ਼ਬਦਾਂ ਦਾ ਉਚਾਰਨ ਸਾਨੂੰ ਸਮਝ ਆਏਗਾ। ਜਾਂ ਭਗਤ ਜੈਦੇਵ ਜੀ ਦਾ ਪਦਾ ਹੈ, ਪਰਮਾਦ ਪੁਰਖ ਮਨੋ ਪਿਮੰ ਸਾਦਾਦ ਭਾਵ ਰਤੰ, ਪਰਮਦ ਭੁਤੰ ਪਰਕਿਰਤ ਪਰੰ ਜਦ ਚਿੰਤ ਸਰਬਗਤੰ। ਹੁਣ ਉਹਨਾਂ ਸ਼ਬਦਾਂ ਦਾ ਉਚਾਰਨ ਕਿਸ ਢੰਗ ਦੇ ਨਾਲ ਕਰਨਾ ਹੈ, ਉਹ ਸਾਨੂੰ ਬਹੁਤ ਧਿਆਨ ਦੇ ਨਾਲ ਉਧਰ ਵਾਚਣਾ ਪਏਗਾ। ਉਹਦੇ ਲਈ ਸਾਨੂੰ ਬਾਣੀ ਦੀ ਸੰਥਿਆ ਦੀ ਲੋੜ ਪਏਗੀ। ਇਸੇ ਤਰੀਕੇ ਦੇ ਨਾਲ ਹੋਰ ਅਲੱਗ-ਅਲੱਗ ਭਾਸ਼ਾਵਾਂ ਦੇ ਸ਼ਬਦ ਜਦੋਂ ਪੜ੍ਹਨੇ ਨੇ, ਕਿਸ ਢੰਗ ਦੇ ਨਾਲ ਉਹਨਾਂ ਦਾ ਉਚਾਰਨ ਕਰਨਾ ਹੈ, ਉਹ ਫਿਰ ਸਾਨੂੰ ਸਮਝਣ ਦੀ ਲੋੜ ਪੈਂਦੀ, ਤਾਂ ਕਰਕੇ ਸਾਨੂੰ ਗੁਰਬਾਣੀ ਦੀ ਸੰਥਿਆ ਦੀ ਲੋੜ ਹੈ। ਦੂਸਰੀ ਗੱਲ, ਮਾਤਰਾਵਾਂ ਧਿਆਨ ਦੇ ਨਾਲ ਅਸੀਂ ਪੜ੍ਹਾਂਗੇ ਫਿਰ ਸਹੀ ਉਚਾਰਨ ਹੋ ਸਕੇਗਾ। ਜੇ ਗੁਰਬਾਣੀ ਦੀ ਸੰਥਿਆ ਲਈ ਹੋਏਗੀ ਤੇ ਸਾਧ ਸੰਗਤ ਫਿਰ ਸਾਨੂੰ ਸਮਝ ਪਏਗਾ ਵੀ ਕਿਹੜੇ ਅੱਖਰ ਨੂੰ ਕਿਸ ਢੰਗ ਦੇ ਨਾਲ ਆਪਾਂ ਉਚਾਰਨ ਕਰਨਾ ਹੈ। ਇੱਕ ਦੋ ਮਿਸਾਲਾਂ ਮੈਂ ਆਪ ਜੀ ਨਾਲ ਸਾਂਝੀਆਂ ਕਰ ਦਿੰਦਾ। ਜਿਵੇਂ ਮੰਨ ਲਓ ਗੁਰਬਾਣੀ ਦੇ ਵਿੱਚ ਸ਼ਬਦ ਪਾਹਣ ਵੀ ਆਉਂਦਾ ਹੈ, ਪੱਪੇ ਨੂੰ ਕੰਨਾ, ਹਾਹਾ ਤੇ ਨੰਨਾ। ਮਹਾਰਾਜ ਜੀ ਨੇ ਇੰਜ ਵੀ ਬਾਣੀ ਵਿੱਚ ਪਾਹਣ ਸ਼ਬਦ ਲਿਖਿਆ ਹੈ। ਕਈ ਥਾਵਾਂ ਤੇ ਬਾਣੀ ਵਿੱਚ ਪੱਪੇ ਨੂੰ ਕੰਨਾ, ਹਾਹੇ ਨੂੰ ਔਂਕੜ ਤੇ ਨੰਨਾ ਪਾਹੁਨ ਇੰਜ ਵੀ ਲਿਖਿਆ ਹੋਇਆ ਹੈ। ਹੁਣ ਇੱਕ ਸ਼ਬਦ ਹੈ ਜਿੱਥੇ ਹਾਹੇ ਨੂੰ ਔਂਕੜ ਲੱਗੀ ਹੈ, ਇੱਕ ਹੈ ਜਿੱਥੇ ਹਾਹੇ ਨੂੰ ਔਂਕੜ ਨਹੀਂ ਲੱਗੀ ਹੋਈ। ਹੁਣ ਜੇ ਤਾਂ gurbani di santheya ਲਈ ਤੋਂ ਬਿਨਾਂ ਕੋਈ ਵੀਰ ਕੋਈ ਭੈਣ ਗੁਰਬਾਣੀ ਦਾ ਪਾਠ ਕਰੇਗਾ ਤੇ ਹੋ ਸਕਦਾ ਉਚਾਰਨ ਕਰਨ ਲੱਗਿਆਂ ਉਹ ਪਾਹੁਨ ਸ਼ਬਦ ਨੂੰ ਵੀ ਪਾਹਨ ਪੜ੍ਹਦਾ ਹੈ, ਜਿੱਥੇ ਔਂਕੜ ਲੱਗੀ ਹੈ ਹੋ ਸਕਦਾ ਉਹਦੇ ਕੋਲੋਂ ਔਂਕੜ ਦਾ ਉਚਾਰਨ ਨਾ ਹੋਵੇ, ਜਦ ਕਿ ਉੱਥੇ ਉਚਾਰਨ ਕਰਨਾ ਲਾਜ਼ਮੀ ਹੈ। ਕਿਉਂ? ਕਿਉਂਕਿ ਉਸ ਔਂਕੜ ਲੱਗਣ ਕਰਕੇ ਸ਼ਬਦ ਦੇ ਅਰਥ ਬਦਲ ਗਏ ਨੇ। ਜਿੱਥੇ ਹਾਹੇ ਨੂੰ ਔਂਕੜ ਤੋਂ ਬਿਨਾਂ ਸ਼ਬਦ ਗੁਰੂ ਸਾਹਿਬ ਨੇ ਪਾਹਣ ਲਿਖਿਆ ਹੈ, ਉੱਥੇ ਪਾਹਣ ਦਾ ਅਰਥ ਬਣਦਾ ਪੱਥਰ। ਕਬੀਰ ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੈ ਬੁੱਢੇ ਕਾਲੀ ਧਾਰ। ਭਾਵ ਕਿ ਲੋਕਾਂ ਨੇ ਪੱਥਰ ਨੂੰ ਹੀ ਰੱਬ ਬਣਾ ਲਿਆ ਤੇ ਜਿਹੜੇ ਪੱਥਰ ਦੇ ਭਰੋਸੇ ਤੇ ਰਹਿਣਗੇ ਉਹ ਡੁੱਬ ਜਾਣਗੇ। ਪਾਹਣ ਦਾ ਅਰਥ ਹੋ ਗਿਆ ਪੱਥਰ। ਪਰ ਜਿੱਥੇ ਔਂਕੜ ਲੱਗੀ ਹੈ ਉੱਥੇ ਉਚਾਰਨ ਕਰਾਂਗੇ ਪਾਹੁਨ। ਬਰਸੈ ਮੇਘ ਸਖੀ ਘਰ ਪਾਹੁਨ ਆਏ, ਗੁਰੂ ਅਰਜਨ ਸਾਹਿਬ ਦਾ ਸ਼ਬਦ ਰਾਗ ਮਲਾਰ ਦੇ ਵਿੱਚ ਕਿ ਹੇ ਮੇਰੀਏ ਸਖੀਏ, ਮੇਰੀਏ ਭੈਣੇ, ਮੇਰੇ ਹਿਰਦੇ ਘਰ ਵਿੱਚ ਪਰਮਾਤਮਾ ਦੇ ਨਾਮ ਦਾ ਮੀਂਹ ਵਰਨ ਲੱਗ ਪਿਆ ਹੈ। ਕਿਉਂ? ਮੇਰੇ ਹਿਰਦੇ ਘਰ ਵਿੱਚ ਪਰਮਾਤਮਾ ਪਤੀ, ਪਰਮਾਤਮਾ ਵਾਹਿਗੁਰੂ ਰੂਪੀ ਪ੍ਰਾਹੁਣਾ ਆ ਗਿਆ ਹੈ। ਉੱਥੇ ਪਾਹੁਨ ਦਾ ਅਰਥ ਹੋਏਗਾ ਪ੍ਰਾਹੁਣਾ। ਸੋ ਇੱਕ ਔਂਕੜ ਲੱਗਣ ਤੇ ਲੱਥਣ ਦੇ ਨਾਲ ਅਰਥਾਂ ਦੇ ਵਿੱਚ ਫਰਕ ਪੈ ਗਿਆ। ਜੇ ਗਲਤ ਉਚਾਰਨ ਹੋ ਗਿਆ ਤੇ ਅਰਥਾਂ ਦਾ ਅਨਰਥ ਹੋ ਜਾਏਗਾ। ਇਸੇ ਤਰੀਕੇ ਨਾਲ ਬਾਣੀ ਵਿੱਚ ਰੈਣ ਅਤੇ ਰੇਨ ਸ਼ਬਦ ਆਉਂਦੇ ਨੇ। ਰੈਣ ਦਾ ਅਰਥ ਬਣਦਾ ਰਾਤ ਤੇ ਰੇਨ ਸ਼ਬਦ ਦਾ ਅਰਥ ਬਣਦਾ ਚਰਨਾਂ ਦੀ ਧੂੜ। ਜੇ ਅਸੀਂ ਰੇਣ ਨੂੰ ਰੈਣ ਪੜ੍ਹ ਦਿੱਤਾ ਤਾਂ ਵੀ ਗਲਤ ਹੈ, ਜੇ ਰੈਣ ਨੂੰ ਰੇਣ ਪੜ੍ਹ ਦਿੱਤਾ ਤੇ ਤਾਂ ਵੀ ਗਲਤ ਹੈ। ਭਾਵ ਇਹ ਕਿ ਸਿਰਫ ਇੱਕ ਮਾਤਰਾ ਦੇ ਵੱਧ ਘੱਟ ਉਚਾਰਨ ਦੇ ਨਾਲ ਹੀ ਉਹਦੇ ਅਰਥ ਤਬਦੀਲ ਹੋ ਜਾਂਦੇ ਨੇ। ਤਾਂ ਉੱਥੇ ਸਾਨੂੰ ਗੁਰਬਾਣੀ ਦੀ ਸੰਥਿਆ ਦੀ ਲੋੜ ਪਏਗੀ। ਇਸੇ ਤਰੀਕੇ ਦੇ ਨਾਲ ਵਿਸ਼ਰਾਮ ਦਾ ਧਿਆਨ ਰੱਖਣਾ ਪੈਂਦਾ। ਇੱਕ ਵਿਸ਼ਰਾਮ ਗਲਤ ਹੋ ਜਾਏ ਤੇ ਉੱਥੇ ਨਾਲ ਦੀ ਨਾਲ ਜਿਹੜਾ ਸ਼ਬਦ ਹੈ ਉਹਦੇ ਅਰਥ ਤਬਦੀਲ ਹੋ ਜਾਂਦੇ ਨੇ। ਜਿਵੇਂ ਆਪਾਂ ਭੱਟਾਂ ਦੇ ਸਵਈਆਂ ਵਿੱਚੋਂ ਪਾਠ ਕਰਦੇ ਹਾਂ, ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਇਹਦਾ ਅਰਥ ਬਣਦਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਵਿੱਚ ਉਹਨਾਂ ਦਾ ਆਗਮਨ ਹੋਇਆ, ਜੋ ਕਿ ਭਗਤੀ ਦਾ ਸਰੂਪ ਨੇ, ਪਰਮਾਤਮਾ ਦੇ ਭਗਤ ਨੇ। ਇਹ ਹੈ ਸਹੀ ਵਿਸ਼ਰਾਮ। ਪਰ ਜੇ ਇਸ ਤਰ੍ਹਾਂ ਵਿਸ਼ਰਾਮ ਨਾ ਦੇ ਕੇ ਵਿਸ਼ਰਾਮ ਗਲਤ ਦੇ ਦਿੱਤਾ ਤੇ ਅਰਥਾਂ ਦਾ ਅਨਰਥ ਹੋ ਜਾਏਗਾ। ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ, ਜੇ ਘਰ ਤੇ ਵਿਸ਼ਰਾਮ ਦੇਤਾ ਤੇ ਅਰਥ ਬਦਲ ਜਾਣਗੇ। ਫਿਰ ਅਰਥ ਹੋ ਜਾਏਗਾ ਗੁਰੂ ਅਰਜਨ ਸਾਹਿਬ ਦੇ ਘਰ ਵਿੱਚ ਗੁਰੂ ਰਾਮਦਾਸ ਜੀ ਪੈਦਾ ਹੋਏ, ਜਦ ਕਿ ਇੰਜ ਨਹੀਂ ਹੈ। ਆਪਾਂ ਸਾਰੇ ਜਾਣਦੇ ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਵਿੱਚ ਗੁਰੂ ਅਰਜਨ ਸਾਹਿਬ ਸਤਿਗੁਰੂ ਦਾ ਆਗਮਨ ਹੋਇਆ। ਸੋ ਕਹਿਣ ਤੋਂ ਮੁਰਾਦ ਜੇ ਇੱਕ ਵਿਸ਼ਰਾਮ ਅਸੀਂ ਗਲਤ ਲਗਾ ਦਿੱਤਾ ਤੇ ਉਸ ਵਿਸ਼ਰਾਮ ਦੇ ਗਲਤ ਲੱਗ ਜਾਣ ਦੇ ਨਾਲ ਹੀ ਉਹਦੇ ਅਰਥ ਤਬਦੀਲ ਹੋ ਜਾਂਦੇ ਨੇ। ਜਿਵੇਂ ਕਿ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਮਹਾਰਾਜ ਜੀ ਦੇ ਸਮੇਂ ਦੀ ਘਟਨਾ ਵੀ ਆਉਂਦੀ ਹੈ। ਇਤਿਹਾਸ ਵਿੱਚ ਦਰਜ ਹੈ ਕਿ ਇੱਕ ਸਿੱਖ ਗੁਰਬਾਣੀ ਦਾ ਪਾਠ ਕਰ ਰਿਹਾ ਸੀ। ਰਾਮਕਲੀ ਰਾਗ ਦੇ ਵਿੱਚ ਜੋ ਓੰਕਾਰ ਬਾਣੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ, ਉਸ ਬਾਣੀ ਦੇ ਵਿੱਚ ਤੁਕ ਆਉਂਦੀ ਹੈ, ਕਰਤੇ ਕੀ ਮਿਤ ਕਰਤਾ ਜਾਣੈ ਕਹਿ ਜਾਣੈ ਗੁਰ ਸੂਰਾ। ਇਹਦਾ ਅਰਥ ਬਣਦਾ ਹੈ ਕਿ ਕਰਤੇ ਵਾਹਿਗੁਰੂ ਪਰਮਾਤਮਾ ਦਾ ਅੰਦਾਜ਼ਾ ਕਰਤਾ ਪਰਮੇਸ਼ਰ ਆਪ ਹੀ ਜਾਣਦਾ ਹੈ। ਪਰਮੇਸ਼ਰ ਖੁਦ ਹੀ ਜਾਣਦਾ ਹੈ ਕਿ ਕਿੰਨਾ ਵੱਡਾ ਤੇ ਕਿੰਨਾ ਵਿਸ਼ਾਲ ਹੈ। ਕਰਤੇ ਕੀ ਮਿਤ ਕਰਤਾ ਜਾਣੈ ਕਹਿ ਜਾਣੈ ਗੁਰ ਸੂਰਾ। ਕਹਿ ਦਾ ਅਰਥ ਹੈ ਜਾਂ, ਜਾਂ ਫਿਰ ਗੁਰੂ ਸੂਰਮਾ ਜਾਣਦਾ ਹੈ ਕਿ ਕਰਤਾ ਪਰਮਾਤਮਾ ਕਿੰਨਾ ਵੱਡਾ ਹੈ। ਪਰ ਉਸ ਸਿੱਖ ਨੇ ਜਦੋਂ ਪਾਠ ਕੀਤਾ ਤੇ ਉਹਨੇ ਪਾਠ ਕਰ ਦਿੱਤਾ ਕਰਤੇ ਕੀ ਮਿਤ ਕਰਤਾ ਜਾਣੈ ਕੇ ਜਾਣੈ ਗੁਰ ਸੂਰਾ। ਉਹਨੇ ਕੈ ਦੀ ਥਾਂ ਤੇ ਸ਼ਬਦ ਕੇ ਪੜ੍ਹਿਆ। ਜਦੋਂ ਕੈ ਦੀ ਥਾਂ ਤੇ ਕੇ ਪੜ੍ਹਿਆ ਤੇ ਉਹਦੇ ਅਰਥ ਬਦਲ ਗਏ। ਸਿਰਫ ਜਦੋਂ ਉਸਨੇ ਦੋ ਲਾਵਾਂ ਦੀ ਥਾਂ ਤੇ ਇੱਕ ਲਾਂ ਲਾਈ, ਉਹਦੇ ਨਾਲ ਅਰਥ ਬਦਲ ਗਏ ਕਿ ਕਰਤੇ ਪਰਮਾਤਮਾ ਦਾ ਅੰਦਾਜ਼ਾ ਕਰਤਾ ਹੀ ਜਾਣਦਾ ਹੈ, ਗੁਰੂ ਕਿੱਥੇ ਜਾਣਦਾ ਹੈ। ਕੇ ਜਾਣੈ ਗੁਰ ਸੂਰਾ ਦਾ ਅਰਥ ਹੋ ਗਿਆ ਗੁਰੂ ਕਿੱਥੇ ਜਾਣਦਾ, ਭਾਵ ਗੁਰੂ ਤੇ ਜਾਣਦਾ ਹੀ ਨਹੀਂ।
ਗੁਰੂ ਕਲਗੀਧਰ ਦਾਤਾ ਜੀ ਨੇ ਉਸ ਸਿੱਖ ਨੂੰ ਫਿਰ ਬੜੇ ਪਿਆਰ ਦੇ ਨਾਲ ਸਮਝਾਇਆ ਕਿ ਭਾਈ ਗੁਰਸਿੱਖਾ, ਇੱਥੇ ਕੈ ਉਚਾਰਨ ਹੈ, ਇੱਥੇ ਕੇ ਉਚਾਰਨ ਨਹੀਂ, ਤੇਰੇ ਇੱਕ ਤੁਕ ਗਲਤ ਪੜ੍ਹਨ ਦੇ ਨਾਲ ਬਾਣੀ ਦੇ ਅਰਥ ਬਦਲ ਗਏ ਨੇ। ਸੋ ਇਸ ਕਰਕੇ ਇਤਿਹਾਸ ਦੀਆਂ ਘਟਨਾਵਾਂ ਵੀ ਸਾਨੂੰ ਇਹ ਸੇਧ ਦਿੰਦੀਆਂ ਨੇ ਕਿ ਗੁਰਬਾਣੀ ਦਾ ਪਾਠ ਅਸੀਂ ਬਹੁਤ ਧਿਆਨ ਦੇ ਨਾਲ ਕਰਨਾ ਹੈ, ਗੁਰਬਾਣੀ ਨੂੰ ਸਮਝਣਾ, ਵਿਚਾਰਨਾ, ਤਾਂ ਕਿ ਸੰਥਿਆ ਇਸ ਕਰਕੇ ਜ਼ਰੂਰੀ ਹੈ ਅਸੀਂ ਵਿਸ਼ਰਾਮ ਲਾ ਕੇ ਸਹੀ ਤਰੀਕੇ ਨਾਲ ਬਾਣੀ ਦਾ ਪਾਠ ਕਰ ਸਕੀਏ। ਸੰਥਿਆ ਇਸ ਕਰਕੇ ਜ਼ਰੂਰੀ ਹੈ ਕਿ ਦੂਜੀਆਂ ਭਾਸ਼ਾਵਾਂ ਦੇ ਵਿੱਚੋਂ ਆਏ ਹੋਏ ਸ਼ਬਦਾਂ ਦਾ ਕਿਸ ਢੰਗ ਦੇ ਨਾਲ ਉਚਾਰਨ ਕਰਨਾ ਹੈ, ਉਹਦੀ ਸਾਨੂੰ ਸਮਝ ਆ ਸਕੇ। ਸੋ ਇਸ ਚੈਨਲ ਦੇ ਵਿੱਚ ਅਸੀਂ ਹੌਲੀ-ਹੌਲੀ ਕਰਕੇ ਜੋ ਪਾਵਨ ਗੁਰਬਾਣੀ ਦੀ ਸੰਥਿਆ ਦੇ ਨਾਲ ਸੰਬੰਧਿਤ ਵਿਚਾਰ ਨੇ, ਉਹ ਆਪ ਸੰਗਤ ਦੇ ਨਾਲ ਅੱਗੋਂ ਵੀ ਸਾਂਝੇ ਕਰਦੇ ਰਹਾਂਗੇ। ਇਸ ਵੀਡੀਓ ਦੇ ਵਿਚਾਰ ਨੂੰ ਆਪਾਂ ਇੱਥੇ ਹੀ ਸਮਾਪਤੀ ਕਰਾਂਗੇ। ਰਹਿੰਦੀ ਵਿਚਾਰ ਅਗਲੀ ਵੀਡੀਓ ਵਿੱਚ ਸਾਂਝੀ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।